ਅਥਵਿਲੀ ਗੰਦਾਸਪੁਰ ਜ਼ਿਲ੍ਹੇ ਦੇ ਡੇਰੀਬਾਦ ਪਿੰਡ ਦੇ ਵਿੱਚ ਖੜਿਆ ਤੁਸੀਂ ਕੱਲ ਤੋਂ ਇੱਕ ਨਿਊਜ਼ ਸੁਣਦੇ ਸੀਗੇ ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਅਦਛੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ ਸਾਰੇ ਤੋਂ ਦੇਖੋ ਸਾਹਮਣੇ ਉਹ ਉੱਥੇ ਫਸ ਗਏ ਆ ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫ਼ਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਰੀਵਾਲ ਆਇਆ ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਛੋਟੇ ਭਾਈ ਉਹਨਾਂ ਨੂੰ ਮਿਲੇ ਹੋਰ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਬੰਦੇ ਸੰਕਟ ਦੀ ਘੜੀ ਚ ਸੀ ਪਰਿਵਾਰ ਦੇ ਨਾਲ ਹੈ ਡੀਸੀ ਸਾਹਿਬ ਨਾਲ ਆਏ ਐਸਐਸਪੀ ਸਾਹਿਬ ਸਾਰੇ ਆਏ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ ਮੁੱਖ ਮੰਤਰੀ ਤੁਹਾਡੇ ਨਾਲ ਹੈ ਮਾਨ ਸਾਹਿਬ ਕੱਲ ਹੀ ਜਦੋਂ ਨਿਊਜ਼ ਕੱਲ ਸਵੇਰੇ ਦੇ ਸਫਤੇ ਸਾਨੂੰ ਪਤਾ ਲੱਗਾ ਉਸ ਦਿਨ ਮੇਰੀ ਡਿਊਟੀ ਲਈ ਮਾਨ ਸਾਹਿਬ ਆਪ ਵੀ ਜਿਹੜਾ ਸਾਨੂੰ ਲੋਡ ਪੈਂਦੀ ਆ ਉਹਨਾਂ ਦੀ ਵੀ ਗੱਲ ਕਰਾਈਦੀ ਆ ਅਸੀਂ ਜਿਹੜਾ ਰਸ਼ੀਆ ਦੇ ਅੰਦਰ ਦਾ ਇੰਡੀਅਨ ਐਮਬੈਸਡਰ ਆ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਆ ਉਹਦਾ ਭਾਰਤੀ ਵਿਦੇਸ਼ ਮੰਤਰੀ ਉਹ ਵਿਦੇਸ਼ ਸਚਤ ਜਿਹੜਾ ਆਪਣਾ ਸਖਤ ਜਿਹੜਾ ਉਹਦੇ ਵੀ ਸੰਪਰਕ ਦੇ ਵਿੱਚ ਆ ਤੇ ਇੱਥੋਂ ਤੱਕ ਮੈਂ ਇੱਕ ਲੈਟਰ ਜਿਹੜੀ ਆ ਰਸ਼ੀਆ ਨਿਮਿਗ੍ਰੇਸ਼ਨ ਨੂੰ ਵੀ ਲਿਖੀ ਆ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਨੂੰ ਸਹੀ ਸਲਾਮਤ ਜਿਹੜਾ ਵਾਪਸ ਕੀਤਾ ਜਾਵੇ ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ ਸਾਡੀ ਵੈਸੇ ਹੋਰ ਤੱਕ ਅਸੀਂ ਪਿਛਲੇ 2 ਸਾਲਾਂ ਚ ਜਦੋਂ ਦੀ ਸਰਕਾਰ ਬਣੀ ਹੈ ਜਿੰਨੇ ਵੀ ਮਤਲਬ ਇਦਾਂ ਦੇ ਕੋਈ ਬੱਚੇ ਸਾਡੇ ਬਾਦ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਸਭ ਬੱਚਿਆਂ ਨੂੰ ਲਿਆਉਣ ਚ ਕਾਮਯਾਬ ਹੋ ਗਏ ਕੋਈ ਵੀ ਇਦਾਂ ਦੀ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਝ ਹੋਵੇ ਉਹ ਬਿੰਦੂ ਪੂਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ ਸੱਤ ਬੱਚੇ ਨੇ ਸਾਰੇ ਗੁਰਦਾਸਪੁਰ ਦੇ ਨਹੀਂ ਗਏ ਨਹੀਂ ਗੁਰਦਾਸਪੁਰ ਦੇ ਤਿੰਨ ਨੇ ਜੋ ਸਾਨੂੰ ਪਤਾ ਲੱਗਾ ਇੱਕ ਸ਼ਹਿਦਪੁਰ ਦਾ ਦੋ ਸ਼ਹਿਦ ਵਿੱਚ ਮਤਲਬ ਜਿਹੜੇ ਹਰਿਆਣੇ ਦੇ ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿ ਕਿਹੜੇ ਜ਼ਿਲ੍ਹੇ ਦੇ ਆ ਪਰ ਇਹ ਲਗਭਗ ਲੋਕੇਟ ਹੋ ਗਏ ਚਾਰ ਬੱਚੇ ਤਾਂ ਪਲਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ ਦੇ ਮੈਂ ਬਾਕੀ ਵੀ ਚੱਲਿਆ ਸਾਦੇ ਥਾਵਾਂ ਤੇ ਤਿੰਨ ਨੇ ਕਲਾ ਨੌ ਦੇ ਨਾਲ ਆਏ ਪਿੰਡ ਅਗਲਾ ਦਾਂਗਲੇ ਦੇ ਨਾਲ ਆ ਉਹਦੇ ਨਾਲ ਦੀਨਾ ਨਗ ਦੇ ਨਾਲ ਅਵਾਂਖਾ ਪਿੰਡ ਉੱਥੇ ਤੋ ਮੈਂ ਪਰਵਾਦਾ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ ਚ ਤੁਹਾਡੇ ਨਾਲ ਖੜੇ ਆ ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ ਉਹ ਮੈਨੂੰ ਪੂਰਨ ਆਪਣੇ ਗੁਰੂ ਤੇ ਵਿਸ਼ਵਾਸ ਹੈ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ ਗਗਨਦੀਪ ਵਿਚਾਰਾ ਅਜੇ 10+2 ਕੀਤੀ 23 ਸਾਲ ਦਾ ਬੱਚਾ ਸਾਰੇ ਬੱਚੇ ਛੋਟ ਛੋਟੀ ਉਮਰ ਦੇ ਆ ਉਹ ਸਾਰੇ ਇੱਕ ਕਰਕੇ ਚੱਲ ਗਏ ਕਿ ਜਿੱਦਾਂ ਲੋਕਾਂ ਨੇ ਗੱਲਾਂ ਬੜਾਈਆਂ ਕਿ ਇੱਕ ਦਾ ਵਿਜਾ ਦੀ ਐਂਟਰੀ ਪਾ ਲੋ ਤੇ ਫਿਰ ਦੂਜਾ ਕੋਈ ਮੈਂ ਕਾ ਕੈਨੇਡਾ ਦੀ ਟਰਾਈ ਲਾ ਲਾਂਗੇ ਉਹ ਗਏ ਤੇ ਬਚਾ ਦਾ ਐਂਟਰੀ ਪਾਉਣ ਸੀਗੇ ਤਿੰਨ ਤਿੰਨ ਮਹੀਨਿਆਂ ਦਾ ਵਿਜਾ 2-2 ਲੱਖ ਰੁਪਏ ਲਾ ਕੇ ਵੀ ਦਸ਼ਾਤ ਚ ਐਂਟਰੀ ਪਾ ਦਿੰਦੇ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਗਾੜੀ ਕੀ ਪ੍ਰੋਬਲਮ ਆਉਂਦੀ ਹੈ ਸੋ ਕੋਈ ਗੱਲ ਨਹੀਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਸਿੱਖ ਕੌਮ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ ਗੁਰੂ ਨਾਨਕ ਸਾਹਿਬ ਦੀ ਕੌਮ ਆ ਸਾਡੇ ਤੇ ਬੜੇ ਸੰਕਟ ਆਏ ਉਰ ਤੱਕ ਪਰ ਇਹ ਸੰਕਟ ਵੀ ਹੱਲ ਹੋ ਜਾਊਗਾ ਮਾਦਾ ਸੱਚੇ ਪਾਤਸ਼ਾਹ ਇਹਨੂੰ ਹੱਲ ਕਰ ਦੂਗਾ ਪਰ ਅਸੀਂ ਸਦਾ ਬੰਦ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇਹਨਾਂ ਦੇ ਨਾਲ ਹੈ ਇਹਨਾਂ ਦੇ ਪਰਿਵਾਰ ਦੇ ਨਾਲ ਹੈ ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂ ਗਈ ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਹੈ ਥੋੜਾ ਟਾਈਮ ਦੋ ਚਾਰ ਦਿਨ ਲੱਗ ਸਕਦਾ ਦੂਜੇ ਦੇਸ਼ਾਂ ਦਾ ਕੰਮ ਹੈ ਤੇ ਮਾਦਾ ਸੱਚੇ ਪਾਤਸ਼ਾਹ ਕਰ ਦੂ ਸੋ ਮੈਂ ਇਹਨਾਂ ਨੂੰ ਦੱਸਣ ਆਇਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਹੋ ਸਰਕਾਰ ਸਾਰੀ ਇਹਨਾਂ ਦੇ ਨਾਲ ਸਰ ਮਤਰਾਲੇ ਨਾਲ ਗੱਲ ਹੋਈ ਹੈ ਪਤਾ ਲੱਗਾ ਉਹਨਾਂ ਬੱਚਿਆਂ ਦੀ ਸਥਿਤੀ ਕੀ ਹੈ ਗਈ ਇਸ ਵਕਤ ਨਹੀਂ ਬੱਚੇ ਅਜੇ ਉੱਥੇ ਹੈ ਦੇਖੋ ਇੰਦਾ ਇਹ ਸੌਖਾ ਕੰਮ ਨਹੀਂ ਹੁੰਦਾ ਸੀ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਆ ਇੱਕ ਤਾਂ ਟਾਈਮਿੰਗ ਦਾ ਫਰਕ ਹੈ ਆਦਤ ਦਿਨ ਦਾ ਫਰਕ ਹੈ ਬਹੁਤ ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ ਤੇ ਲੱਗਦੇ ਆ ਸਾਡੇ ਕਿਸੇ ਟਾਈਮ ਤੇ ਲੱਗਦੇ ਆ ਪਰ ਮੇਨੂੰ ਲੱਗਦਾ ਕਿ ਇੱਕ ਦੋ ਦਿਨ ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਅੰਸਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ ਉਹ ਪੂਰਾ ਪਤਾ ਕਰਕੇ ਦੱਸਾਂਗੇ ਉਹ ਸ਼ਾਇਦ ਜਿਹੜੇ ਬੰਦੇ ਤੁਹਾਡੇ ਚੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ ਭੰਭੋਲਕ ਤੌਰ ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ ਬਹੁਤ ਵੱਡਾ ਮੁਲਕਾ ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ ਤੇ ਕਿਹਦੇ ਜੋ ਕਿ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨੂੰ ਭੇਜਿਆ ਸੋ ਸੰਪਰਕ ਕਰਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ ਪਰ ਹੋ ਜਾਊਗਾ ਕੋਈ ਗੱਲ ਨਹੀਂ ਇੱਕ ਦੋ ਦਿਨ ਚ ਆਪਾਂ ਨੂੰ ਅਸਰ ਆ ਜਾਊਗਾ ਕਿ ਬੱਚੇ ਠੀਕ ਨੇ ਕੋਈ ਗੱਲ ਨਹੀਂ ਘਰ ਤੋਂ ਦੀ ਲੋੜ ਸੀ ਸਾਰੇ ਘਰੇ ਜੀ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਆਏ ਆ ਡੀਸੀ ਸਾਹਿਬ ਆਏ ਆ ਐਸਡੀਐਮ ਸਾਹਿਬ ਆਏ ਆ ਹੋਰ ਜਿਹੜੇ ਉਹ ਚ ਅਹੁਦੇ ਤੇ ਅਫਸਰ ਨੇ ਸਾਰੇ ਪੁਲਿਸ ਅਫਸਰ ਉਹ ਸਭ ਆਏ ਨੇ ਕੀ ਗੱਲ ਹੋਈ ਸੀ ਜੀ ਸਰ ਮੰਤਰੀ ਸਾਹਿਬ ਨੇ ਸਾਨੂੰ ਇਹ ਹੀ ਵਿਸ਼ਵਾਸ ਦਿਵਾਇਆ ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਤੇ ਸਰ ਉਹਨਾਂ ਨੇ ਬਹੁਤ ਸਾਨੂੰ ਭਰੋਸਾ ਦਿਵਾਇਆ ਵੀ ਕੋਈ ਟੈਨਸ਼ਨ ਨਹੀਂ ਲੈਣੀ ਪਰੇਸ਼ਾਨੀ ਨਹੀਂ ਲੈਣੀ ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਅਸੀਂ ਸਾਰੇ ਨਾਲ ਤੁਹਾਡੇ ਨਾਲ ਆ ਅਸੀਂ ਅੱਪ ਅਸੀਂ ਤੱਕ ਪਹੁੰਚ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਆਪਸਾਨਗੇ ਹਾਂ ਤੁਹਾਡੇ ਬੱਚੇ ਨਾਲ ਗੱਲ ਹੋਈ ਕਿੱਥੇ ਵਸੇ ਨੇ ਕਿੱਥੇ ਬੈਠੇ ਐ ਸਰ ਇਸ ਵੇਲੇ ਯੂਕਰੇਨ ਤੇ ਜਿੱਤੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ ਕਦੋਂ ਗਏ ਸੀ ਕੀ ਤੁਹਾਡਾ ਬੱਚਾ ਕਦੋਂ ਗਿਆ ਸੀ ਇਹ ਜੀ 23 ਦਸੰਬਰ ਨੂੰ ਗਏ ਸੀ ਹੋਰ ਬੱਚੇ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਹਾਂ ਜੀ ਥੋੜੀ ਜੀ ਗੱਲ ਹੁੰਦੀ ਹੈ ਬਿਲਕੁਲ ਕਿ ਥੋੜੀ ਜਿਹੀ ਰੇਂਜ ਨਹੀਂ ਆਂਦੀ ਬਿਲਕੁਲ ਥੋੜੀ ਜੀ ਗੱਲ ਹੁੰਦੀ ਹੈ ਤੁਹਾਨੂੰ ਯਕੀਨ ਪੰਜਾਬ ਸਰਕਾਰ ਦੇ ਵਿੱਚ ਹੈ ਹਾਂ ਜੀ ਬਿਲਕੁਲ ਯਕੀਨ ਹੈ ਕਿ ਕੋਈ ਜਿ ਸਰਕ ਇੱਲਾ ਇਸ ਵਕਤੇ ਟਾਈਮ ਕੱਢ ਕੇ ਸਾਡੇ ਘਰ ਆਏ ਨੇ ਸਾਨੂੰ ਯਕੀਨ ਹੈ ਕਿ ਰੱਬ ਵਰਗਾ ਮੌਸਲਾ ਮਿਲਦਾ ਜਦੋਂ ਸਰਕਾਰਾਂ ਇਦਾਂ ਸਾਡੀ ਹੈਲਪ ਵਾਸਤੇ ਆਏ ਨੇ ਕਿੰਨੇ ਬੱਚੇ ਪਸੇ ਤੁਹਾਨੂੰ ਦੱਸਿਆ ਉਹਨਾਂ ਨੂੰ ਵੀ ਟੋਟਲ ਕਿੰਨੇ ਬੱਚੇ ਪਸੇ ਇਹ 7 ਜਣੇ ਆ ਜੀ ਅੱਛਾ ਜੀ ਤਿੰਨ ਗੁਰਦਾਸਪੁਰ ਦੇ ਤਿੰਨ ਗੁਰਦਾਸਪੁਰ ਦੇ ਇੱਕ ਹਿਆਰਪੁਰ ਦਾ ਦੋ ਹਰਿਆਣੇ ਦੇ ਜਿਹੜੇ ਬੱਚੇ ਇਦਾਂ ਚਲੇ ਜਾਂਦੇ ਨੇ ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਉਹਨਾਂ ਦੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਵਿਚ ਤੁਹਾਡੇ ਨਾਲ ਅਸੀਂ ਤੇ ਕਹਿ ਰਹੇ ਹਾਂ ਜੀ ਇਹੋ ਜੇ ਦੇਸ਼ ਦੇ ਵਿੱਚ ਟੂਰਿਸਟ ਦੇ ਵੀ ਨਹੀਂ ਜਾਂਦੇ ਹੁਣ ਸਾਨੂੰ ਪਤਾ ਲੱਗਾ ਉਧਰ ਜਿੱਦਾਂ جنگ ਲੱਗੀ ਹੋਈ ਹੈ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਬੱਚਾ بڑا ਸਮਝ ਸੋਚ ਕੇ ਇਸ ਪਾਸੇ ਪੈਰ ਧਰੇ ਕਦੀ ਵੀ 2-4 ਸਿਆਣਿਆਂ ਦੀ ਸਲਾਹ ਲੈ ਕੇ ਫਿਰ ਕੋਈ ਬਾਹਰ ਜਾਣ ਦਾ ਕੰਮ ਕਰੇ ਚੁਸਤੀ ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ ਐਕਸ ਪਲੱਸ ਮਰਦਾਨਾ ਕੋਰਸ ਕਾਲ ਕਰੋ 828306000 ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ Jio TV Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ ਫਾਈਲ ਫਾਈਂ ਤੁਸੀਂ ਸਾਨੂੰ Amazon Fire TV Daily Hunt ਤੇ ਹੀ ਬਾਬਾ ਤੇ ਦੇਖ ਸਕਦੇ ਹੋ USA ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ